ਕਰਨਲ ਬਾਠ ਦੇ ਉੱਤੇ ਜਿਹੜਾ ਪੁਲਿਸ ਨੇ ਹਮਲਾ ਕੀਤਾ, ਉਹ ਚੰਗਾ ਕੀਤਾ। ਚੰਗਾ ਇਸੇ ਕਰਕੇ ਹੋਇਆ ਨਾ ਬਾਈ ਜੀ ਕਿ ਇਹਨਾਂ ਨੂੰ ਅਕਲ ਆਊਗੀ, ਇਹਨਾਂ ਦੇ ਕੰਨਾਂ ਤੇ ਜੂੰ ਸਰਕੂਗੀ, ਕਿਉਂਕਿ ਜਦੋਂ ਇੱਕ ਸਿਪਾਹੀ ਹੌਲਦਾਰ ਤੱਕ, ਸੂਬੇਦਾਰ ਤੱਕ ਕੁੱਟਿਆ ਜਾਂਦਾ ਤੇ ਕਿਸੇ ਦੇ ਸਾਡੇ ਬ੍ਰਿਗੇਡੀਅਰ ਦੇ, ਕਿਸੇ ਕਰਨਲ ਦੇ, ਕਿਸੇ ਜਨਰਲ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਨਾ ਸਾਡੇ ਮੋਦੀ ਦੇ ਤੇ ਨਾ ਅਮਿਤ ਸ਼ਾਹ ਦੇ ਜਿਹੜਾ ਗ੍ਰਹਿ ਮੰਤਰੀ ਹੈ। ਪਰ ਕੀ ਹੈ ਕਿ ਅੱਜ ਕਰਨਲ ਨੂੰ ਕੁੱਟਿਆ ਤੇ ਕੱਲ੍ਹ ਨੂੰ ਇਹ ਜਨਰਲ ਨੂੰ ਵੀ ਕੁੱਟਣਗੇ, ਬ੍ਰਿਗੇਡੀਅਰ ਨੂੰ ਵੀ ਕੁੱਟਣਗੇ। ਕਰਨਲ ਦੇ ਥੱਲੇ 1200 ਬੰਦਾ ਹੁੰਦਾ, 1200 ਬੰਦਾ ਜਿਹਦੇ ਕੋਲੇ ਅਸਲਾ ਹੈ, ਜਿਹੜਾ ਇੱਕ ਪਾਕਿਸਤਾਨ ਦੇ ਨਾਲ ਲੜਾਈ ਲੜ ਸਕਦਾ ਹੈ, ਗ੍ਰਨੇਡ ਉਹਦੇ ਕੋਲੇ ਆ, AK-47, ਇਨਸਾਸ, SLR, LMG ਸਾਰੀਆਂ ਗੰਨਾਂ ਉਹਦੇ ਕੋਲੇ ਆ, ਫੋਰਸ ਉਹਦੇ ਕੋਲੇ ਆ, ਕੀ ਨਹੀਂ ਕਰ ਸਕਦਾ ਉਹ? ਤੇ ਫਿਰ ਇਹਨਾਂ ਨੂੰ ਭੱਜਿਆਂ ਨੂੰ ਰਾਹ ਨਹੀਂ ਥਿਆਉਣਾ, ਕਿਉਂਕਿ ਅੱਜ ਦੇਖੋ ਫੌਜ ਕੋਲੇ ਕਿਹੜਾ ਅਸਲਾ ਨਹੀਂ ਹੈ ਤੇ ਪੁਲਿਸ ਕੋਲੇ ਕਿੰਨਾ ਕੁ ਹੁੰਦਾ। ਇਹਨਾਂ ਨੂੰ ਤਾਂ ਇੱਕ ਗੈਂਗਸਟਰ ਮਾਰ ਕੇ ਚਲਾ ਜਾਂਦਾ। ਪੁਲਿਸ ਵਾਲੇ ਨੇ ਫੌਜੀ ਦੇ ਵੱਟ ਮਾਰਿਆ, ਉਹ ਉੱਥੇ ਡਿੱਗ ਪਿਆ। ਫੌਜ ਮਤਲਬ ਬ੍ਰਿਗੇਡੀਅਰ ਤੱਕ ਗੱਲ ਪਹੁੰਚ ਗਈ, ਥਾਣਾ ਪੂਰਾ ਘੇਰ ਲਿਆ, ਕੋਈ ਪੁਲਿਸ ਵਾਲਾ ਨਹੀਂ ਛੱਡਿਆ, ਕਿਸੇ ਦੇ ਸਟਾਰ ਨਹੀਂ ਛੱਡੇ, ਕੁਛ ਨਹੀਂ, ਬਹੁਤ ਕੁੱਟਿਆ ਜੀ। ਤਾਂ ਹਾਂਜੀ, ਥਾਣੇ 'ਚ ਵੜ ਕੇ ਤਾਂ ਉਹ ਹੁੰਦੇ ਆ ਬ੍ਰਿਗੇਡੀਅਰ। ਤੇ ਜਦੋਂ ਅੱਜ ਕਰਨਲ ਨੂੰ ਕੁੱਟਿਆ ਤੇ ਹੋ ਸਕਦਾ ਉਹਨਾਂ ਦੇ ਕੰਨਾਂ ਤੇ ਜੂੰ ਸਰਕੇ ਤੇ ਕੱਲ ਨੂੰ ਇਹ ਜਿਹੜੀ ਲੱਤ 'ਚ ਗੋਲੀਆਂ ਮਾਰਦੇ ਉਹ ਹਿੱਕਾਂ 'ਚ ਵੱਜਣੀਆਂ ਲੋਕਾਂ ਦੇ। ਇਹ ਜਿਹੜੇ ਸਾਡੇ 84 ਵਾਲਾ ਦੌਰ, 90 ਵਾਲਾ ਦੌਰ ਜਦੋਂ ਦੁਬਾਰੇ ਆਊਗਾ, ਸਾਡੇ ਜਿਹੜੇ ਬੱਚੇ ਆ ਧੀ ਪੁੱਤਾਂ ਨੂੰ ਮਾਰਨਗੇ ਤੇ ਫਿਰ ਉਹੀ ਜਿਹੜਾ ਬੇਅੰਤ ਨੂੰ ਆਪਾਂ ਕਹਿੰਦੇ ਸੀਗੇ ਤੇ ਜਾਂ KPS Gill ਨੂੰ ਕਹਿੰਦੇ ਸੀਗੇ, ਤੇ ਅੱਜ ਉਹੀ ਜਿਹੜਾ DGP ਆ ਜਾਂ ਉਹੀ ਆਪਣਾ ਮੁੱਖ ਮੰਤਰੀ ਭਗਵੰਤ ਮਾਨ ਹੈ, ਤੇ ਉਹੀ ਰੂਪ ਧਾਰਨ ਕਰਨਗੇ, ਉਹੀ ਪੁਲਿਸ ਹੈ। ਜਿਹੜੇ ਬ੍ਰਿਗੇਡੀਅਰ ਬੈਠੇ ਆ ਕੱਲੀਆਂ ਗੱਲਾਂ ਕਰਨ ਵਾਲੇ, ਮੈਂ ਇਹਨਾਂ ਨੂੰ ਬ੍ਰਿਗੇਡੀਅਰ ਨਹੀਂ ਮੰਨਦਾ। ਇਹਨਾਂ ਦੀ ਬਦੌਲਤ ਹੀ ਕਰਨਲ ਕੁੱਟਿਆ ਗਿਆ। ਜਿਹੜੇ ਸਾਡੇ ਜਨਰਲ ਬ੍ਰਿਗੇਡੀਅਰ ਜੇ ਬੈਠੇ ਆ ਨਾ, ਉਹਨਾਂ ਦੀ ਬਦੌਲਤ ਕੁੱਟਿਆ ਗਿਆ। ਤੁਸੀਂ ਅੱਜ ਤੱਕ ਕਿਸੇ ਕਰਨਲ ਦੀ, ਕਿਸੇ ਜਨਰਲ ਦੀ, ਕਿਸੇ ਕੈਪਟਨ ਦੀ ਮੈਨੂੰ ਵੀਡੀਓ ਫੋਟੋ ਦਿਖਾ ਦਿਓ ਕਿ ਉਹ ਥੱਲੇ ਧਰਤੀ ਤੇ ਬੈਠਾ, ਬਹਿੰਦੇ ਨਹੀਂ, ਉਹ ਮਰ ਜਾਣਗੇ। ਤੇ ਉਹ ਬੰਦਾ ਦਾਰੂ ਕਿਵੇਂ ਪੀ ਸਕਦਾ? ਇੱਕ ਕਰਨਲ ਰੈਂਕ ਦਾ ਬੰਦਾ ਬਾਹਰ ਖੜਾ ਹੋ ਕੇ ਦਾਰੂ ਕਿਵੇਂ ਪੀਊ? ਜੇਕਰ ਜਿਹੜੇ ਕਰਨਲ ਆ, ਬ੍ਰਿਗੇਡੀਅਰ ਆ, ਜੇ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ, ਜੇ ਉਹਨਾਂ ਨੇ ਦੁਬਾਰਾ ਇੱਜ਼ਤ ਨੂੰ ਬਰਕਰਾਰ ਰੱਖਣਾ ਤਾਂ ਡਿਸਮਿਸ ਤੇ ਦੁਬਾਰਾ ਬਹਾਲ ਨਹੀਂ, ਤੇ ਨਹੀਂ ਤਾਂ ਮਾਫੀ ਵੀ ਦੇ ਸਕਦੇ, ਕੁਝ ਵੀ ਕਰ ਸਕਦੇ। ਹੁਣ ਪੰਜਾਬ ਦੇ ਵਿੱਚ ਹੀ ਐਨਕਾਊਂਟਰ ਕਿਉਂ ਹੋ ਰਹੇ ਆ? ਪੰਜਾਬ ਦੇ ਵਿੱਚ ਹੀ ਨਸ਼ਾ ਕਿਉਂ ਫੈਲ ਰਿਹਾ? ਅੱਜ ਇਹ ਜਿਹੜੇ ਗੈਂਗਸਟਰ ਹੈ ਉਹਨਾਂ ਦੇ ਘਰ ਢਾਹ ਰਹੇ ਆ, ਤੇ ਫਿਰ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਨਸ਼ਾ ਵਿਕਵਾਇਆ, ਜਿਹੜੇ ਸਾਡੇ MLA ਐਮਪੀਆਂ ਨੇ ਨਸ਼ਾ ਵਿਕਵਾਇਆ, ਤੇ ਉਹਨਾਂ ਦੇ ਘਰ ਕਦੋਂ ਢਾਉਣਗੇ ਇਹ? ਇਹ ਜਿਹੜਾ ਫੌਜੀ ਬੰਦੇ ਤੇ ਜਾਂ ਜਿਹੜੇ ਆਮ ਲੋਕ ਹੈ ਉਹਨਾਂ ਤੇ ਹੀ ਤਸ਼ੱਦਦ ਕਰ ਸਕਦੇ ਆ, ਪਰ ਜਿਹੜਾ ਕੋਈ ਨਸ਼ਾ ਤਸਕਰ ਹੈ, ਜਿਹੜਾ ਕੋਈ ਗੈਂਗਸਟਰ ਹੈ, ਜਿਹੜਾ ਕੋਈ ਵੱਡਾ ਕੋਈ ਅੱਤਵਾਦੀ ਹੈ, ਉਹਨਾਂ ਤੋਂ ਇਹ ਡਰ ਕੇ ਭੱਜਦੇ ਆ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪਟਿਆਲੇ ਦੀ ਜੋ ਕਰਨਲ ਬਾਠ ਨਾਲ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਮੁੱਦਾ ਜਿਹੜਾ ਲਗਾਤਾਰ ਭਖਦਾ ਨਜ਼ਰ ਆ ਰਿਹਾ, ਪਰ ਪ੍ਰਸ਼ਾਸਨ ਤੇ ਪੁਲਿਸ ਹਾਲੇ ਤੱਕ ਚੁੱਪ ਹੈ। ਜਿਹੜੀ ਬਣਦੀ ਕਾਰਵਾਈ ਹੈ, ਦੋਸ਼ੀਆਂ ਨੂੰ ਨਾ ਤਾਂ ਪਰਚੇ ਵਿੱਚ ਨਾਮਜ਼ਦ ਕੀਤਾ, ਨਾ ਕਿ ਉਹਨਾਂ ਉੱਤੇ ਠੋਸ ਕਾਰਵਾਈ ਕੀਤੀ। ਇਹ ਸਾਰੇ ਕੇਸ ਨੂੰ ਕਿਵੇਂ ਦੇਖਦੇ? ਜਿਹੜਾ ਹਮਲਾ ਹੋਇਆ ਜਾਂ ਇਸ ਤੋਂ ਬਾਅਦ ਜੋ ਪੁਲਿਸ ਪੰਜਾਬ ਦੇ ਵਿੱਚ ਕਰ ਰਹੀ, ਉਹ ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਸਾਬਕਾ ਸੈਨਿਕ ਚਮਕੌਰ ਸਿੰਘ ਹੋਣਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਪਹਿਲਾਂ ਤਾਂ ਲੋਕ ਆਵਾਜ਼ ਟੀਵੀ ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਬਹੁਤ ਸਾਥ ਦਿੰਦੇ ਹੋ।
ਜੀ ਜੀ, ਸਭ ਤੋਂ ਪਹਿਲਾ ਸਵਾਲ, ਜਿਹੜੀ ਪਟਿਆਲਾ ਵਿਖੇ ਘਟਨਾ ਵਾਪਰੀ ਹੈ ਕਰਨਲ ਬਾਠ ਦੇ ਨਾਲ ਤੇ ਉਹਨਾਂ ਦੇ ਪੁੱਤਰ ਦੇ ਨਾਲ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਘਟਨਾ ਨੂੰ?
ਹਾਂਜੀ ਵੀਰ ਜੀ, ਬਾਈ ਜੀ ਮੈਂ ਦੇਖਦਾ ਕਿ ਕਰਨਲ ਬਾਠ ਦੇ ਉੱਤੇ ਜਿਹੜਾ ਪੁਲਿਸ ਨੇ ਹਮਲਾ ਕੀਤਾ ਉਹ ਚੰਗਾ ਕੀਤਾ।
ਅੱਛਾ,
ਉਹਨਾਂ ਨੇ ਬਹੁਤ ਵਧੀਆ ਕੀਤਾ ਜਿਹੜਾ ਇੰਸਪੈਕਟਰ ਨੇ, ਤਿੰਨ ਇੰਸਪੈਕਟਰਾਂ ਨੇ ਮਿਲ ਕੇ ਜਿਹੜਾ ਕਰਨਲ ਬਾਠ ਨੂੰ ਕੁੱਟਿਆ, ਬਹੁਤ ਚੰਗਾ ਕੀਤਾ। ਉਹ ਚੰਗਾ ਇਸ ਕਰਕੇ ਕੀਤਾ ਬਾਈ ਜੀ ਕਿਉਂਕਿ ਦੇਖੋ ਜਿਹੜੇ ਨਾਇਕ ਹੌਲਦਾਰ ਆ, ਸੂਬੇਦਾਰ, ਕੈਪਟਨ ਆ, ਇਹ ਤਾਂ ਪੰਜਾਬ ਪੁਲਿਸ ਰੋਜ਼ ਹੀ ਕੁੱਟਦੀ ਆ ਕਿਤੇ ਨਾ ਕਿਤੇ।
ਚੰਗਾ ਕਿਉਂ? ਹੂੰ
ਪਰ ਕੀ ਹੈ ਕਿ ਅੱਜ ਕਰਨਲ ਨੂੰ ਕੁੱਟਿਆ ਤੇ ਕੱਲ੍ਹ ਨੂੰ ਇਹ ਜਨਰਲ ਨੂੰ ਵੀ ਕੁੱਟਣਗੇ, ਬ੍ਰਿਗੇਡੀਅਰ ਨੂੰ ਵੀ ਕੁੱਟਣਗੇ, ਤੇ ਇੱਕ ਦਿਨ ਇਹੋ ਜਿਹਾ ਆਊਗਾ ਜਿਹੜਾ ਸੀਐਮ ਭਗਵੰਤ ਮਾਨ ਜਾਂ ਮੁੱਖ ਮੰਤਰੀ ਬਾਦਲ ਤੇ ਜਾਂ ਫਿਰ ਬਾਈ ਜੀ ਮੋਦੀ ਤੱਕ ਇਹ ਉਹਨਾਂ ਨੂੰ ਵੀ ਕੁੱਟਣਗੇ।
ਹੂੰ ਠੀਕ ਹੈ, ਇਹ ਲੱਗਦਾ ਇਹ ਘਟਨਾ ਤੁਹਾਨੂੰ?
ਬਿਲਕੁਲ ਲੱਗਦਾ ਜੀ, ਕਿਉਂਕਿ ਜਦੋਂ ਇਹਨਾਂ ਨੂੰ ਖੁੱਲ੍ਹ ਹੀ ਇੰਨੀ ਦੇ ਦਿੱਤੀ ਗਈ ਆ। ਦੇਖੋ ਅੱਜ ਜਿਹੜੇ ਕਾਨੂੰਨ ਹੈ ਉਹਦੇ ਵਿੱਚ ਕਿੰਨੇ ਐਨਕਾਊਂਟਰ ਹੋ ਰਹੇ ਆ, ਕੋਈ ਪੁੱਛਗਿੱਛ ਹੈ?
ਜੀ
ਜੇ ਆਪਾਂ ਮੰਨਦੇ ਹਾਂ ਇੱਕ ਫੌਜ ਹੈ ਸਾਡੀ ਜਿਹੜੀ ਕਿ ਸਾਨੂੰ ਜਿਵੇਂ ਪਾਕਿਸਤਾਨ ਹੈ ਜਾਂ ਹੋਰ ਆ, ਉਹ ਬਾਹਰਲੇ ਉਹਨਾਂ ਨਾਲ ਲੜਾਈ ਲੜਦੀ ਹੈ। ਜੇ ਅੱਜ ਫੌਜ ਦਾ ਕਰਨਲ ਕੁੱਟਤਾ ਤੇ ਇੱਥੇ ਰੋਜ਼ ਹੀ ਜਿਹੜੇ ਨਾਇਕ ਹੌਲਦਾਰ ਜਿਹੜੇ ਕੁੱਟੇ ਜਾਂਦੇ, ਜਿਹੜੇ ਬਾਰਡਰਾਂ 'ਤੇ ਖੜ੍ਹੇ ਆ, ਤੇ ਉਹਨਾਂ ਦੀ ਮਾਨਸਿਕਤਾ ਕਿੱਥੇ ਜਾਂਦੀ ਹੈ, ਉਹ ਜਿਹੜਾ ਮਨੋਬਲ ਗਿਰਦਾ ਜਾਂ ਨਹੀਂ ਗਿਰਦਾ, ਇਹ ਸਾਰੇ ਸਰੋਤੇ ਜਾਣਦੇ ਆ। ਤੇ ਜਿਵੇਂ ਉੱਥੇ ਕਰਨਲ ਬਾਠ ਨੂੰ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਸਾਨੂੰ ਗਾਲਾਂ ਕੱਢੀਆਂ, ਤਾਂ ਉਹ ਸਾਰਾ ਆਪਣਾ ਪੰਜਾਬ ਨਹੀਂ ਸਾਡਾ ਭਾਰਤ ਜਾਣਦਾ ਕਿ ਪੁਲਿਸ ਗਾਲਾਂ ਕੱਢਦੀ ਆ ਜਾਂ ਫੌਜ ਗਾਲਾਂ ਕੱਢਦੀ ਆ।
ਜੀ ਹੂੰ
ਤੇ ਫੌਜ ਨੂੰ ਜੇ ਮੈਂ ਜਿੱਥੋਂ ਤੱਕ ਨੌਕਰੀ ਕੀਤੀ ਆ, ਜਦੋਂ ਅਸੀਂ ਕਿਤੋਂ ਜਾਂਦੇ ਹਾਂ ਦੂਰ ਦੇ ਕਿਤੇ ਵੀ ਲੰਘਦੇ ਹਾਂ ਅਸੀਂ, ਤਾਂ ਸਾਨੂੰ ਬੱਚੇ ਵੀ ਸਲੂਟ ਮਾਰਦੇ ਆ।
ਜੀ ਬਿਲਕੁਲ
ਤੇ ਪੁਲਿਸ ਨੂੰ ਅੱਜ ਤੱਕ ਕਿਸੇ ਨੇ ਸਲੂਟ ਮਾਰਿਆ? ਲੋਕ ਗਾਲਾਂ ਕੱਢਦੇ ਆ। ਕਾਰਨ ਕਿਉਂਕਿ ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਸਾਰੇ ਜਿਹੜੇ ਪੁਲਿਸ ਵਾਲੇ ਆ ਉਹ ਗਲਤ ਨਹੀਂ ਹੁੰਦੇ ਤੇ ਸਾਰੇ ਫੌਜੀ ਸਹੀ ਨਹੀਂ ਹੁੰਦੇ।
ਜੀ
ਮੈਂ ਇਸ ਗੱਲ ਨਾਲ ਸਹਿਮਤ ਹਾਂ, ਐਗਰੀ ਕਰਦਾ।
ਜੀ
ਪਰ ਜ਼ਿਆਦਾਤਰ ਜਿਹੜਾ ਹੈਗਾ ਅਸੀਂ ਉਹ ਦੇਖਿਆ ਜਾਂਦਾ ਕਿ ਜਿਵੇਂ ਅੱਜ ਪੁਲਿਸ ਜਗ੍ਹਾ ਜਗ੍ਹਾ ਤੇ ਰੋਜ਼ ਵੀਡੀਓ ਕਿੰਨੀਆਂ ਵਾਇਰਲ ਹੁੰਦੀਆਂ ਕਿ ਪੁਲਿਸ ਆਮ ਤੌਰ ਤੇ ਗਾਲਾਂ ਹੀ ਕੱਢਦੀ ਆ। ਤੇ ਮੈਂ ਇਸੇ ਕਰਕੇ ਕਹਿਣਾ ਕਿ ਜੇ ਕਰਨਲ ਬਾਠ ਨੂੰ ਕੁੱਟਿਆ ਤਾਂ ਚੰਗਾ ਹੋਇਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਬ੍ਰਿਗੇਡੀਅਰ ਨੂੰ ਵੀ ਕੁੱਟਣਗੇ, ਜਨਰਲ ਨੂੰ ਵੀ ਕੁੱਟਣਗੇ ਤੇ ਵੱਡੇ ਅਧਿਕਾਰੀਆਂ ਨੂੰ ਵੀ ਕੁੱਟਣਗੇ। ਹੋ ਸਕਦਾ ਕਿਉਂਕਿ ਜਦੋਂ ਇੱਕ ਸਿਪਾਹੀ ਹੌਲਦਾਰ ਤੱਕ, ਸੂਬੇਦਾਰ ਤੱਕ ਕੁੱਟਿਆ ਜਾਂਦਾ ਤੇ ਕਿਸੇ ਦੇ ਸਾਡੇ ਬ੍ਰਿਗੇਡੀਅਰ ਦੇ, ਕਿਸੇ ਕਰਨਲ ਦੇ, ਕਿਸੇ ਜਨਰਲ ਦੇ ਕੰਨਾਂ ਤੇ ਜੂੰ ਨਹੀਂ ਸਰਕੀ, ਨਾ ਸਾਡੇ ਮੋਦੀ ਦੇ ਤੇ ਨਾ ਅਮਿਤ ਸ਼ਾਹ ਦੇ ਜਿਹੜਾ ਗ੍ਰਹਿ ਮੰਤਰੀ ਹੈ।
ਜੀ
ਤੇ ਜਦੋਂ ਅੱਜ ਕਰਨਲ ਨੂੰ ਕੁੱਟਿਆ ਤੇ ਹੋ ਸਕਦਾ ਉਹਨਾਂ ਦੇ ਕੰਨਾਂ ਤੇ ਜੂੰ ਸਰਕੇ, ਜਿਵੇਂ ਕਿ ਅੱਜ ਪੂਰਾ ਭਾਰਤ ਹਿੱਲਿਆ। ਤੇ ਮੈਂ ਕਹਿਣਾ ਹਿੱਲਣਾ ਚਾਹੀਦਾ, ਜਿਹੜੀ ਫੌਜ ਦੀ ਇੱਜ਼ਤ ਹੈ ਉਹ ਬਰਕਰਾਰ ਰਹਿਣੀ ਚਾਹੀਦੀ ਹੈ। ਤੇ ਇਸ ਕਰਕੇ ਜਿਹੜੇ ਹੁਣ ਜਿਵੇਂ ਆਪਾਂ ਇੱਕ ਹੋਰ ਪਾਸੇ ਲੈ ਜਾਈਏ ਗੱਲ ਨੂੰ, ਜਿਵੇਂ ਇਹ ਕਹਿੰਦੇ ਆ ਕਿ ਜੀ ਉਹ ਕਹਿੰਦੇ ਸੀ ਵੀ ਅਸੀਂ ਐਨਕਾਊਂਟਰ ਕਰਕੇ ਆਏ ਆ, ਤੇ ਅੱਜ ਐਨਕਾਊਂਟਰ ਇਹਨਾਂ ਦੇ ਹੋ ਰਹੇ ਆ, ਤੇ ਕੱਲ੍ਹ ਨੂੰ ਇਹ ਜਿਹੜੀ ਲੱਤ 'ਚ ਗੋਲੀਆਂ ਮਾਰਦੇ ਉਹ ਹਿੱਕਾਂ 'ਚ ਵੱਜਣੀਆਂ ਲੋਕਾਂ ਦੇ।
ਜੀ
ਇਹ ਜਿਹੜੇ ਸਾਡੇ 84 ਵਾਲਾ ਦੌਰ, 90 ਵਾਲਾ ਦੌਰ ਜਦੋਂ ਦੁਬਾਰੇ ਆਊਗਾ, ਸਾਡੇ ਜਿਹੜੇ ਬੱਚੇ ਆ ਧੀ ਪੁੱਤਾਂ ਨੂੰ ਮਾਰਨਗੇ, ਤੇ ਫਿਰ ਉਹੀ ਜਿਹੜਾ ਬੇਅੰਤ ਨੂੰ ਆਪਾਂ ਕਹਿੰਦੇ ਸੀਗੇ ਤੇ ਜਾਂ KPS Gill ਨੂੰ ਕਹਿੰਦੇ ਸੀਗੇ, ਤੇ ਅੱਜ ਉਹੀ ਜਿਹੜਾ DGP ਆ ਜਾਂ ਉਹੀ ਆਪਣਾ ਮੁੱਖ ਮੰਤਰੀ ਭਗਵੰਤ ਮਾਨ ਹੈ, ਤੇ ਉਹੀ ਰੂਪ ਧਾਰਨ ਕਰਨਗੇ, ਉਹੀ ਪੁਲਿਸ ਹੈ।
ਜੀ ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਉਸੇ ਵੱਲ ਧੱਕਿਆ ਜਾ ਰਿਹਾ, ਉਸੇ ਸਮੇਂ ਦੇ ਵੱਲ ਜਿਹੜਾ ਕੁਝ ਪਹਿਲਾਂ ਵਾਪਰਿਆ?
ਬਾਈ ਜੀ ਦੇਖੋ, ਇਹ ਪਿੱਛੇ ਤੋਂ ਜੇ ਆਪਾਂ ਗੱਲ ਕਰੀਏ 1984 ਦੀ ਤੇ ਜਾਂ ਉਦੋਂ ਪਹਿਲਾਂ ਦੀ ਆਪਾਂ 1947 ਦੀ ਗੱਲ ਕਰ ਲਓ, ਤੇ ਉਸ ਵੇਲੇ ਅੱਜ ਹੁਣ ਆਪਾਂ ਉਸੇ ਹੱਦ ਤੇ ਫੇਰ ਖੜੇ ਹਾਂ। ਜੇ 40-40 ਸਾਲਾਂ ਦਾ ਵਕਫਾ ਲੈ ਲਈਏ ਤਾਂ ਇਹਨਾਂ ਨੇ ਕੀ ਕਰਨਾ ਹੁੰਦਾ, ਜਿਹੜੀ ਪੰਜਾਬ ਦੀ ਨੌਜਵਾਨੀ ਹੈ ਉਹਨੂੰ ਕਿਹੜੇ ਤਰੀਕੇ ਨਾਲ ਖਤਮ ਕੀਤਾ ਜਾਵੇ, ਕਿਉਂਕਿ ਜਿਹੜਾ ਪੰਜਾਬ ਇੱਕ ਇਹੋ ਜਿਹੀ ਸਟੇਟ ਹੈ, ਜਿਹੜੇ ਇਹ ਰਾਜਨੀਤਿਕ ਲੀਡਰ ਹੈ ਜਾਂ ਹੋਰ ਹੈ, ਇਹਨਾਂ ਤੋਂ ਦਬਦੀ ਨਹੀਂ ਹੈਗੀ। ਅੱਜ ਐਵੇਂ ਜਿਵੇਂ ਕਿਸਾਨਾਂ ਦਾ ਵੀ ਆਪਾਂ ਉਦੋਂ ਵੀ ਪਿੱਛੇ ਜੇ ਗੱਲ ਕਰੀ ਸੀ ਤਾਂ ਕਿਸਾਨਾਂ ਨੂੰ ਵੀ ਆਪਾਂ ਇਹੀ ਗੱਲ ਕਹੀ ਸੀ ਵੀ ਕੱਲ੍ਹ ਨੂੰ ਤੁਹਾਨੂੰ ਵੀ ਕੁੱਟਣਗੇ, ਤੇ ਅੱਜ ਉਹਨਾਂ ਨੇ ਕੁੱਟ ਕੇ ਉੱਥੋਂ ਵੀ ਉਠਾਤਾ। ਤੇ ਉਦੋਂ ਪਹਿਲਾਂ ਜਿਹੜਾ ਉਗਰਾਹਾਂ ਵਾਲਾ ਸੀਗਾ ਜਾਂ ਹੋਰ ਜਥੇਬੰਦੀਆਂ ਦੇ ਜਿਹੜੇ ਚੰਡੀਗੜ੍ਹ ਜਾ ਰਹੇ ਸੀਗੇ, ਉਹਨਾਂ ਨੂੰ ਵੀ ਰੋਕਿਆ ਗਿਆ। ਫਿਰ ਜਿਹੜਾ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਵੀ ਖਾਲੀ ਕਰਵਾ ਦਿੱਤਾ ਗਿਆ। ਤੇ ਇਹੀ ਚੀਜ਼ਾਂ ਵੀਰ ਜੀ, ਮੈਂ ਇਹੀ ਕਹਿਣਾ ਕਿ ਜਿਹੜੇ ਇਹ ਪੁਲਿਸ ਨੂੰ ਜਿਹੜੇ ਹਥਿਆਰ, ਜਿਹੜੇ ਮਤਲਬ ਅਧਿਕਾਰ ਵੱਧ ਦੇ ਰਹੀ ਹੈ ਸਰਕਾਰ, ਇਹ ਬਹੁਤ ਵੱਡੀ ਗਲਤੀ ਹੈ। ਜਦੋਂ ਕਿ ਪੁਲਿਸ ਨੂੰ ਦੇਖੋ ਨਸ਼ਿਆਂ ਦੇ ਉੱਤੇ ਅਧਿਕਾਰ ਦੇਣੇ ਚਾਹੀਦੇ ਆ। ਜੇ ਹੁਣ ਮੰਨ ਲਓ ਅੱਜ ਇਹ ਜਿਹੜੇ ਗੈਂਗਸਟਰ ਹੈ ਉਹਨਾਂ ਦੇ ਘਰ ਢਾਹ ਰਹੇ ਆ, ਤੇ ਫਿਰ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਨਸ਼ਾ ਵਿਕਵਾਇਆ, ਜਿਹੜੇ ਸਾਡੇ ਐਮਐਲਏ ਐਮਪੀਆਂ ਨੇ ਨਸ਼ਾ ਵਿਕਵਾਇਆ, ਤੇ ਉਹਨਾਂ ਦੇ ਘਰ ਕਦੋਂ ਢਾਉਣਗੇ ਇਹ? ਚੰਗਾ ਹੋਇਆ ਕਿ ਇਹ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ, ਮੈਂ ਉਹਦੇ ਨਾਲ ਸਹਿਮਤ ਹਾਂ ਪਰ ਉਹਨਾਂ ਦੇ ਘਰ ਢਾਉਣ ਨਾਲੋਂ ਪਹਿਲਾਂ ਤਾਂ ਜਿਹੜੇ ਕੋਈ ਐਸਐਸਪੀ ਹੋਊਗਾ, ਕੋਈ ਡੀਐਸਪੀ ਹੋਊਗਾ, ਕੋਈ ਇੰਸਪੈਕਟਰ ਹੋਊਗਾ, ਕੋਈ ਹੌਲਦਾਰ ਹੋਊਗਾ, ਜਿਨ੍ਹਾਂ ਨੇ ਖੁਦ ਨਸ਼ਾ ਵਿਕਵਾਇਆ ਤੇ ਉਹਨਾਂ ਤੋਂ ਹਫ਼ਤੇ ਲਏ ਆ, ਉਹਨਾਂ ਦੇ ਘਰ ਕਦੋਂ ਢਾਉਣੇ ਆ?
ਜੀ, ਜਿਵੇਂ ਆਪਾਂ ਗੱਲ ਕੀਤੀ ਪਹਿਲਾਂ, ਤੁਸੀਂ ਕਿਹਾ ਕਿ ਅਸੀਂ ਜਦੋਂ ਲੰਘਦੇ ਹੁੰਦੇ ਸਾਨੂੰ ਬੱਚੇ ਬੱਚੇ ਸਲੂਟ ਮਾਰਦੇ ਸੀਗੇ, ਮਤਲਬ ਇੱਜ਼ਤ ਜਿਹੜੀ ਫੌਜ ਦੀ ਆ ਉਹ ਪੂਰੇ ਦੇਸ਼ ਭਰ ਦੇ ਵਿੱਚ ਬਹੁਤ ਜ਼ਿਆਦਾ ਸਾਰੇ ਜਾਣਦੇ ਆ, ਪਰ ਪੰਜਾਬ ਦੇ ਜਿਹੜੇ ਅਧਿਕਾਰੀ ਨੂੰ ਇੰਨੇ ਵੱਡੀ ਰੈਂਕ ਤੇ ਆ ਜਿਹੜਾ ਫੌਜ ਦੇ ਵਿੱਚ, ਸਿੱਖਾਂ ਜਾਂ ਪੰਜਾਬ ਦੇ ਬਹੁਤ ਘੱਟ ਨੇ, ਉਹਨਾਂ ਦੇ ਵਿੱਚੋਂ ਪੰਜਾਬ ਦੀ ਹੀ ਪੁਲਿਸ ਉਹਨਾਂ ਨੂੰ ਕੁੱਟਿਆ।
ਬਿਲਕੁਲ ਬਾਈ ਜੀ, ਪੰਜਾਬ ਦੇ ਜਿਹੜੇ ਹੈਗੇ ਆ, ਮੈਂ ਤੁਹਾਨੂੰ ਦੱਸਦਾ, ਇਹ ਇੱਥੋਂ ਨਹੀਂ ਗੱਲ ਚੱਲਦੀ, ਇਹ ਉੱਪਰੋਂ ਗੱਲ ਚੱਲਦੀ ਆ। ਪੰਜਾਬ ਦੇ ਹਾਲਾਤ ਅਸੀਂ ਕਿਵੇਂ ਖਰਾਬ ਕਰਨੇ ਆ ਹੁਣ ਪੰਜਾਬ ਦੇ ਵਿੱਚ ਹੀ ਐਨਕਾਊਂਟਰ ਕਿਉਂ ਹੋ ਰਹੇ ਆ?
ਜੀ।
ਪੰਜਾਬ ਦੇ ਵਿੱਚ ਹੀ ਨਸ਼ਾ ਕਿਉਂ ਫੈਲ ਰਿਹਾ? ਨਸ਼ਾ ਤਾਂ ਦੇਖੋ, ਜੇ ਆਪਾਂ ਪਿਛਲੇ ਉਹਦੀ ਗੱਲ ਕਰੀਏ, ਜਿਹੜਾ ਹੈਗਾ ਗੁਜਰਾਤ ਦੇ ਵਿੱਚ ਜਿਹੜਾ ਬੰਦਰਗਾਹ ਤੇ ਆਇਆ, ਕਿੰਨਾ ਨਸ਼ਾ ਆਇਆ ਤੇ ਕਿੱਥੇ ਗਿਆ? ਹੁਣ ਮੈਂ ਗੁਜਰਾਤ ਦੇ ਵਿੱਚ ਰਹਿ ਕੇ ਆਇਆ, ਗੁਜਰਾਤ ਡਰਾਈ ਏਰੀਆ। ਤਾਂ ਐਵੇਂ ਜਿਵੇਂ ਜਿਹੜਾ ਕਰਨਲ ਬਾਠ ਨੂੰ ਕੁੱਟਿਆ ਗਿਆ ਪੰਜਾਬ ਦੇ ਵਿੱਚ ਹੀ, ਇਦੋਂ ਪਹਿਲਾਂ ਇੱਕ ਯੂਪੀ ਦੇ ਵਿੱਚ ਵੀ ਘਟਨਾ ਹੋਈ ਸੀ, ਜਿਹੜੀ ਮੈਂ ਗੱਲ ਕਰਦਾ ਸੀ ਵੀ ਨਾਇਕ ਹੌਲਦਾਰ ਸਿਪਾਹੀ ਕੈਪਟਨ, ਉਦੋਂ ਕੈਪਟਨ ਕੁੱਟਿਆ ਸੀਗਾ, ਪਿੱਛੇ 6-7 ਮਹੀਨਿਆਂ ਦੀ ਗੱਲ ਹੈ। ਉਹ ਸ਼ਾਇਦ ਆਪਣੇ ਪੰਜਾਬ ਦੇ ਮੀਡੀਆ ਤੇ ਆਈ ਜਾਂ ਨਹੀਂ ਆਈ ਹੈ, ਮੈਂ ਆਪਣੇ ਚੈਨਲ ਤੇ ਪੋਸਟ ਕੀਤੀ ਸੀਗੀ ਪੇਜ ਤੇ। ਤੇ ਮੇਰਠ ਦੇ ਵਿੱਚ ਇੱਕ ਕੈਪਟਨ ਕੁੱਟਿਆ ਗਿਆ, ਜਿਹੜੀ ਕਿ ਉਹਦੇ ਘਰ ਵਾਲੀ ਤੇ ਉਹਦੀ ਭੈਣ ਔਨ ਡਿਊਟੀ, ਹਾਂ, ਔਨ ਡਿਊਟੀ ਕੈਪਟਨ ਨੂੰ ਕੁੱਟਿਆ ਗਿਆ। ਜਿਹੜੀ ਸਾਡੀ ਪੁਲਿਸ ਹੈ, ਇਹ ਗ੍ਰਹਿ ਮੰਤਰੀ ਕਰ ਕੀ ਰਿਹਾ? ਮੈਂ ਜੇ ਅਮਿਤ ਸ਼ਾਹ ਦੀ ਗੱਲ ਕਰਾਂ, ਉਹ ਕਰ ਕੀ ਰਿਹਾ? ਤੇ ਇਸੇ ਕਰਕੇ ਉਹ ਗੁੰਡਾ ਰਾਜ ਹੈ। ਜੇ ਇਧਰ ਨੂੰ ਵੀ ਇਹੀ ਗੱਲ ਕਰ ਰਹੇ ਤੇ ਮੈਂ ਤਾਂ ਇਹੀ ਬਾਰ-ਬਾਰ ਬੇਨਤੀ ਕਰਦਾ ਕਿ ਜਿਹੜਾ ਇਹ ਜਾਣ ਬੁੱਝ ਕੇ ਪੰਜਾਬ ਦੇ ਹਾਲਾਤ ਖਰਾਬ ਕੀਤੇ ਜਾ ਰਹੇ ਆ ਨੌਜਵਾਨੀ ਨੂੰ। ਹੁਣ ਜਿਵੇਂ ਨਾਲ ਹੀ ਹਿਮਾਚਲ ਦੀ ਥੋੜ੍ਹੀ ਜਿਹੀ ਘਟਨਾ, ਪੰਜਾਬ ਦੇ ਹਾਲਾਤ ਜਾਣ ਬੁੱਝ ਕੇ ਖਰਾਬ ਕੀਤੇ ਜਾ ਰਹੇ ਆ ਬਾਈ ਜੀ।
ਅੱਛਾ, ਜਿਹੜੀ ਆਪਾਂ ਇਸ ਘਟਨਾ ਤੇ ਫੇਰ ਵਾਪਸ ਆਉਂਦੇ ਆ ਕਿ ਹੁਣ ਤੱਕ ਕਿ ਇਸ ਤੋਂ ਪਹਿਲਾਂ ਅਜਿਹੀ ਕਾਰਵਾਈ ਕੀਤੀ ਗਈ ਹੈ ਫੌਜ ਦੇ ਵੱਲੋਂ, ਜਿਵੇਂ ਫੌਜ ਦੇ ਨਾਲ ਇਹ ਵਾਪਰਿਆ ਹੋਵੇ ਜਾਂ ਫੌਜ ਨੇ ਜਵਾਬੀ ਹਮਲਾ ਕੀਤਾ ਹੋਵੇ, ਕੋਈ ਜਵਾਬ ਦਿੱਤਾ ਹੋਵੇ ਇੱਦਾਂ?
ਬਾਈ ਜੀ, ਦੋ ਚਾਂਸ ਦੇਖੇ ਆ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਇੱਕ ਜਲੰਧਰ ਦਾ ਤੇ ਇੱਕ ਰੁੜਕੀ ਦਾ।
ਜੀ। ਠੀਕ ਹੈ।
ਮੈਂ ਰੁੜਕੀ ਪੋਸਟਿੰਗ ਸੀਗਾ, ਉੱਥੇ ਇੱਕ ਜਿਹੜਾ ਹੈਗਾ ਹੌਲਦਾਰ ਸੀਗਾ, ਉਹਦੀ ਮਾਤਾ ਬਿਮਾਰ ਸੀ ਤੇ ਨਹਿਰ ਦੇ ਉੱਪਰ ਨਾਕਾ ਲੱਗਿਆ ਹੋਇਆ ਸੀ ਤੇ ਪੁਲਿਸ ਵਾਲੇ ਨੇ ਜਦੋਂ ਦੇਖਿਆ, ਉਹਨੇ ਫੌਜੀ ਨੇ ਜੇਬ ਚੋਂ ਪੈਸੇ ਕੱਢੇ, ਕੋ ਮਾਤਾ ਬਿਮਾਰ ਲਈ ਮਤਲਬ 100 100 200 200 ਇਕੱਠਾ ਕਰਕੇ ਸਾਰੇ ਨੇ, ਫੌਜ ਦੇ ਵਿੱਚ ਇੱਕ ਭਾਈਚਾਰਾ, ਉਹਨਾਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਤੇ ਉਹਨੇ ਰੋਕ ਲਿਆ ਉਹਨੂੰ ਸਕੂਟਰ ਨੂੰ।
ਜੀ। ਜੀ।
ਜਦੋਂ ਉਹਨੇ ਦੱਸਿਆ ਵੀ ਮੈਂ ਫੌਜੀ ਹਾਂ, ਜਦੋਂ ਉਹ ਪੈਸੇ ਕੱਢ ਕੇ ਆਪਣਾ ਮਗਰੋਂ ਪਰਸ ਕੱਢ ਕੇ ਆਪਣਾ I card ਦਿਖਾਉਣ ਲੱਗਿਆ, ਉਹਦੇ ਪੁਲਿਸ ਵਾਲੇ ਦੀ ਨੀਤ ਫਿੱਟ ਗਈ। ਜਦੋਂ ਉਹਨੇ ਪੈਸੇ ਮੰਗਣ ਲੱਗਿਆ ਤੇ ਉਹਨੇ ਪੈਸੇ ਦਿੱਤੇ ਨਹੀਂ ਵੀ ਮੈਂ ਫੌਜੀ ਹਾਂ, ਕਿਉਂਕਿ ਫੌਜੀ ਦੇ ਵਿੱਚ ਵੀ ਤਾਂ ਆਪਦਾ ਰੁਤਬਾ ਹੁੰਦਾ ਨਾ ਬਾਈ।
ਜੀ।
ਜਦੋਂ ਉਹਨੇ ਉਹਦੇ ਵੱਟ ਮਾਰਿਆ, ਪੁਲਿਸ ਵਾਲੇ ਨੇ ਫੌਜੀ ਦੇ ਵੱਟ ਮਾਰਿਆ, ਉਹ ਉੱਥੇ ਡਿੱਗ ਪਿਆ।
ਠੀਕ ਹੈ।
ਜਿਹੜਾ ਉਹਨੂੰ ਬੱਚਾ ਲੈਣ ਆਇਆ ਸੀਗਾ, ਉਹਨੇ ਜਾ ਕੇ ਜਿੱਥੋਂ ਉਹਨੂੰ ਲੈ ਕੇ ਆਇਆ ਸੀ ਉਸੇ ਯੂਨਿਟ ਦੇ ਵਿੱਚ ਜਾ ਕੇ ਦੱਸਤਾ।
ਠੀਕ ਹੈ।
ਉੱਥੇ ਜਦੋਂ ਦੱਸਿਆ ਤੇ ਪੂਰੀ ਫੌਜ ਮਤਲਬ ਬ੍ਰਿਗੇਡੀਅਰ ਤੱਕ ਗੱਲ ਪਹੁੰਚ ਗਈ। ਮੈਂ ਉਹਨੂੰ ਮੰਨਦਾ ਬ੍ਰਿਗੇਡੀਅਰ। ਆ ਜਿਹੜੇ ਕਰਨਲ ਜਿਹੜੇ ਛਿੱਤਰ ਖਾ ਕੇ ਜਾਂ ਜਿਹੜੇ ਬ੍ਰਿਗੇਡੀਅਰ ਬੈਠੇ ਆ ਕੱਲੀਆਂ ਗੱਲਾਂ ਕਰਨ ਵਾਲੇ, ਮੈਂ ਇਹਨਾਂ ਨੂੰ ਬ੍ਰਿਗੇਡੀਅਰ ਨਹੀਂ ਮੰਨਦਾ। ਇਹਨਾਂ ਦੀ ਬਦੌਲਤ ਹੀ ਕਰਨਲ ਕੁੱਟਿਆ ਗਿਆ। ਜਿਹੜੇ ਸਾਡੇ ਜਨਰਲ ਬ੍ਰਿਗੇਡੀਅਰ ਜੇ ਬੈਠੇ ਆ ਨਾ, ਉਹਨਾਂ ਦੀ ਬਦੌਲਤ ਕੁੱਟਿਆ ਗਿਆ। ਤੇ ਬ੍ਰਿਗੇਡੀਅਰ ਨੇ ਜੀ ਪੂਰਾ ਐਲਾਨ ਕਰਤਾ, ਥਾਣਾ ਪੂਰਾ ਘੇਰ ਲਿਆ, ਕੋਈ ਪੁਲਿਸ ਵਾਲਾ ਨਹੀਂ ਛੱਡਿਆ, ਕਿਸੇ ਦੇ ਸਟਾਰ ਨਹੀਂ ਛੱਡੇ, ਕੁਛ ਨਹੀਂ, ਬਹੁਤ ਕੁੱਟਿਆ ਜੀ।
ਠੀਕ ਹੈ।
ਤਾਂ ਹਾਂਜੀ, ਥਾਣੇ 'ਚ ਵੜ ਕੇ ਕੋਈ ਨਹੀਂ ਛੱਡਿਆ, ਜਿਹੜਾ ਮਿਲ ਗਿਆ ਉਹਨਾਂ ਦੀਆਂ ਲੱਤਾਂ ਬਾਹਾਂ ਤੋੜਤੀਆਂ।
ਠੀਕ ਹੈ, ਥਾਣੇ 'ਚ ਵੜ ਕੇ। ਹਾਂ, ਠੀਕ ਹੈ।
ਉਸ ਤੋਂ ਬਾਅਦ ਜਦੋਂ ਉੱਪਰ ਤੱਕ ਗੱਲ ਗਈ ਤਾਂ ਬ੍ਰਿਗੇਡੀਅਰ ਕਹਿੰਦਾ ਜੀ ਮੇਰਾ ਕਰੋ ਜਿਹੜਾ ਕੋਰਟ ਮਾਰਸ਼ਲ ਕਰਨਾ, ਆਰਡਰ ਇਹਨਾਂ ਨੂੰ ਮੈਂ ਦਿੱਤਾ।
ਠੀਕ ਹੈ।
ਜਦੋਂ ਇਹਨੇ ਮੇਰੇ ਜਵਾਨ ਨੂੰ ਕੁੱਟਿਆ ਤਾਂ ਮੈਂ ਇਹਨਾਂ ਨੂੰ ਕਿਵੇਂ ਛੱਡ ਦਿਆਂ?
ਹੂੰ ਹੂੰ
ਤਾਂ ਉਹ ਹੁੰਦੇ ਆ ਬ੍ਰਿਗੇਡੀਅਰ।
ਹੂੰ
ਐਵੇਂ ਜਿਵੇਂ ਜਲੰਧਰ ਦੇ ਵਿੱਚ ਬੈਕਗਰਾਉਂਡ ਮੈਨੂੰ ਕਲੀਅਰ ਡੇਟ ਯਾਦ ਨਹੀਂ, ਜਲੰਧਰ ਦੇ ਵਿੱਚ ਹੋਇਆ ਸੀ।
ਜੀ।
ਸਾਡਾ ਇੱਕ ਫੌਜੀ ਛੁੱਟੀ ਆ ਰਿਹਾ ਸੀ, ਉੱਥੋਂ ਕੀ ਹੈ ਕਿ ਜਦੋਂ ਉਹ ਚੱਲਣ ਲੱਗਿਆ ਬੱਸ ਸਟੈਂਡ ਤੇ ਆਇਆ ਤਾਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਹਾਂ ਯਾਰ ਵੀ ਇਹਦੇ ਕੋਲੇ ਰੰਮ ਹੈ।
ਜੀ। ਹੂੰ
ਅੱਜ ਕੱਲ੍ਹ ਤਾਂ ਰੰਮ ਆਮ ਹੀ ਹੋ ਜਾਂਦੀ ਆ, ਉਦੋਂ ਥੋੜ੍ਹਾ ਜਿਹਾ ਹਊਆ ਹੁੰਦਾ ਸੀ।
ਜੀ।
ਉਹਨੂੰ ਆਂਹਦੇ ਜੀ ਇੱਕ ਬੋਤਲ ਦੇ ਦੇ। ਗਾਹਾਂ ਉਹ ਵੀ ਮਤਲਬ ਅਣਖੀ ਸੀਗਾ, ਕਹਿੰਦਾ ਤੁਸੀਂ 12 ਦੀਆਂ 12 ਰੱਖ ਲਓ ਪਰ ਇੱਕ ਨਹੀਂ ਦੇਣੀ।
ਠੀਕ ਹੈ।
ਇਹਨਾਂ ਨੇ ਜੀ ਜ਼ਬਰਦਸਤੀ ਖੋਹ ਲਈ।
ਹੂੰ
ਜਦੋਂ ਜ਼ਬਰਦਸਤੀ ਖੋਹ ਲਈ, ਇਹਨਾਂ ਨੇ ਕੀ ਕੀਤਾ ਜੀ, ਉਹ ਫੌਜੀ ਮਤਲਬ ਯੂਨਿਟ 'ਚ ਜਾ ਵੜਿਆ, ਸਾਰੀਆਂ 12 ਦੀਆਂ 12 ਬੋਤਲਾਂ ਉੱਥੋਂ ਛੱਡ ਕੇ ਛੁੱਟੀ ਚੱਲਿਆ ਸੀਗਾ, ਉਹ ਯੂਨਿਟ 'ਚ ਜਾ ਵੜਿਆ।
ਜੀ।
ਯੂਨਿਟ 'ਚ ਜਾ ਕੇ ਜਦੋਂ ਉਹਨੇ ਦੱਸਿਆ ਤੇ ਉਹਦੇ ਕਰਨਲ ਨੇ ਵੀ ਇਸ ਤਰੀਕੇ ਦਾ ਹੀ ਕੀਤਾ ਸੀ।
ਠੀਕ ਹੈ।
ਫਿਰ ਜਿਹੜੀ ਪੁਲਿਸ ਨਾਲ ਝੜਪ ਹੋਈ ਸੀ ਆਹਮਣੇ ਸਾਹਮਣੇ, ਫਿਰ ਉਹ ਜਲੰਧਰ ਜਾਣਦਾ ਜੀ, ਬੈਕ ਤੇ ਜਾ ਕੇ ਪੁੱਛ ਲਿਓ ਵੀ ਉਹ ਘਟਨਾ ਕਿਹੜੇ ਸੰਨ ਦੀ ਹੈ।
ਠੀਕ ਹੈ, ਮਤਲਬ ਫੌਜ ਹੈ ਜਿਹੜੀ ਉਹ ਆਪਦੇ ਪੱਧਰ ਤੇ ਵੀ ਕਾਰਵਾਈ ਜਿਹੀ ਕਰ ਸਕਦੀ ਹੈ ਜੇ ਕਰਨਾ ਚਾਹਵੇ ਤਾਂ।
ਮੈਂ ਕਹਿਣਾ ਜੀ ਅਣਖੀ ਉਹ ਹੈ ਜਿਹੜਾ ਹੁਣ ਜਿਵੇਂ ਮੰਨ ਲਓ ਇੱਕ ਪਿੱਛੇ ਜੇ ਹੋਰ ਹੋਇਆ ਸੀਗਾ, ਜਦੋਂ ਇੱਕ ਮੈਂ ਸੁਣ ਰਿਹਾ ਸੀਗਾ ਕਿ ਇੱਕ ਕਿਸੇ ਦੇ ਮਤਲਬ ਜਨਾਨੀ ਜਿਹੜੀ ਛੇੜ ਦਿੱਤੀ ਗਈ ਸੀਗੀ ਅਫਸਰ ਦੀ, ਤੇ ਉਹ ਜਦੋਂ ਉਹਨਾਂ ਨੇ ਉਹਨਾਂ ਨੂੰ ਕੁੱਟਿਆ ਤਾਂ ਉਹਨਾਂ ਨੇ ਅਫਸਰਾਂ ਨੇ ਇਹੀ ਜਵਾਬ ਦਿੱਤਾ ਕਿ ਜੇ ਅਸੀਂ ਆਪਣੀਆਂ ਜਨਾਨੀਆਂ ਦੀ ਇੱਜ਼ਤ ਨਹੀਂ ਬਚਾ ਸਕਦੇ ਤਾਂ ਫਿਰ ਅਸੀਂ ਦੇਸ਼ ਨੂੰ ਕਿੱਥੋਂ ਬਚਾ ਲਾਂਗੇ।
ਹੂੰ ਜੀ ਜੀ ਜੀ। ਹਾਂ। ਹੂੰ ਹੂੰ ਹੂੰ
ਤਾਂ ਮੇਰਾ ਕਹਿਣ ਦਾ ਭਾਵ ਇਹ ਹੈ ਜਿਹੜਾ ਕਰਨਲ ਖੁਦ ਸੇਫ ਨਹੀਂ ਤੇ ਪਾਕਿਸਤਾਨ ਨੂੰ ਤਾਂ ਤੁਹਾਡੇ ਤੇ ਅਟੈਕ ਕਰਨਾ ਸੌਖਾ।
ਜੀ,
ਮੈਂ ਇਸੇ ਕਰਕੇ ਕਹਿ ਰਿਹਾ ਕਿ ਕਰਨਲ ਬਾਠ ਨੂੰ ਕੁੱਟਿਆ ਚੰਗਾ ਹੋਇਆ।
ਹੂੰ
ਮੈਂ ਇਸੇ ਕਰਕੇ ਕਹਿ ਰਿਹਾ ਕਿਉਂਕਿ ਜਦੋਂ ਇਹ ਹੋਰ ਬ੍ਰਿਗੇਡੀਅਰ ਨੂੰ ਕੁੱਟਣਗੇ ਤਾਂ ਫਿਰ ਜਿਹੜੇ ਸਾਡੇ ਪੁਲਿਸ ਵਾਲੇ ਆ, ਜਿਹੜਾ ਸਾਡਾ ਸਿਵਲ ਮਹਿਕਮਾ ਤੇ ਜਿਹੜੇ ਸਾਡੇ ਨੇਤਾ ਦਿੱਲੀ ਦੇ ਵਿੱਚ ਬੈਠ ਕੇ ਫਰੀ ਦੀਆਂ ਖਾਂਦੇ ਆ, ਫਰੀ ਦੇ ਐਸ਼ੋਰਾਮ ਲੈਂਦੇ ਆ, ਉਹਨਾਂ ਨੂੰ ਵੀ ਪਤਾ ਲੱਗ ਜੂ ਵੀ ਕਿਹੜੇ ਭਾਅ ਵਿਕਦੀ ਆ। ਜਦੋਂ ਪਾਕਿਸਤਾਨ ਤੁਹਾਡੇ ਤੇ ਚੜ੍ਹ ਕੇ ਆਊਗਾ ਨਾ, ਆ ਜਿਹੜੇ ਸਾਡੇ ਕੁਝ ਹਿੰਦੂ, ਕੁਝ ਹੋਰ ਭਰਾ ਬਹੁਤ ਸਾਰੇ ਜਿਹੜੇ ਇੱਧਰ ਉੱਧਰ ਕੱਟੜ ਹੈ, ਅਸੀਂ ਐਂ ਕਰ ਦਿਆਂਗੇ, ਅਸੀਂ ਵਾਹ ਕਰ ਦਿਆਂਗੇ। ਜਦੋਂ ਬਾਰਡਰ ਤੇ ਖੜਦਾ ਨਾ 56 ਇੰਚ ਦਾ ਸੀਨਾ, ਉਦੋਂ ਪਤਾ ਲੱਗਦਾ। ਇੱਥੇ ਟੀਵੀ ਦੇ ਉੱਤੇ 56 ਇੰਚ ਦਾ ਸੀਨਾ ਨਹੀਂ, ਭਾਵੇਂ ਤੁਸੀਂ 58 ਦਾ ਬਣਾ ਲਓ, 56 ਇੰਚ ਦਾ ਸੀਨਾ ਜਦੋਂ ਪਾਕਿਸਤਾਨ ਚਾਈਨਾ ਬਾਰਡਰ ਤੇ ਖੜਦਾ ਨਾ, ਉਦੋਂ ਪਤਾ ਲੱਗਦਾ। ਜਿਵੇਂ ਸ਼ਹੀਦ ਗੁਰਤੇਜ ਸਿੰਘ ਹੋਇਆ ਸੀ, ਉਹਨੇ ਕਿੰਨੇ ਜਿਹੜੇ ਚਾਈਨਾ ਵਾਲਿਆਂ ਨੂੰ ਮਾਰ ਕੇ ਜਾਂ ਉਹਨਾਂ ਦੇ ਮਤਲਬ ਨਾਲ ਲੜਾਈ ਲੜ ਕੇ ਫੇਰ ਸ਼ਹੀਦ ਹੋਇਆ ਸੀ। 56 ਇੰਚ ਦਾ ਸੀਨਾ ਉੱਥੇ ਪਤਾ ਲੱਗਦਾ ਬਾਈ ਜੀ।
ਤੇ ਜਿਹੜੇ ਜਿਵੇਂ ਤੁਸੀਂ ਗੱਲ ਕੀਤੀ ਕਿ ਫੌਜ ਰਾਖੀ ਕਰਦੀ ਹੈ ਦੇਸ਼ ਦੀ, ਸਾਰਾ ਕੁਝ ਕਰਦੀ ਹੈ, ਤੇ ਉਹਨਾਂ ਨੂੰ ਅਜਿਹੀ ਇੱਜ਼ਤ ਦਿੱਤੀ ਜਾ ਰਹੀ ਹੈ ਪੰਜਾਬ ਦੇ ਵਿੱਚ?
ਹਾਂਜੀ, ਬਿਲਕੁਲ ਬਾਈ ਜੀ, ਮੈਂ ਤਾਂ ਇਹੀ ਤਾਂ ਮੈਂ ਰੋਣਾ ਮੇਰਾ ਇਹੀ ਹੈ। ਦੇਖੋ, ਮੰਦਭਾਗੀ ਘਟਨਾ ਹੈ, ਇੱਕ ਕਰਨਲ ਨੂੰ ਕੁੱਟਣਾ ਮੰਦਭਾਗੀ ਘਟਨਾ, ਇੱਕ ਸਿਪਾਹੀ ਨੂੰ ਵੀ ਕੁੱਟਣਾ ਮੰਦਭਾਗੀ ਘਟਨਾ ਹੈ। ਇੱਥੋਂ ਜੇ ਕੋਈ ਸੀਨਾ ਚੀਰ ਕੇ ਦੇਖੇ ਤਾਂ ਫੇਰ ਅਸੀਂ ਦੱਸ ਸਕਦੇ ਹਾਂ ਵੀ ਸਾਨੂੰ ਦੁੱਖ ਕਿੰਨਾ ਹੈ। ਪਰ ਮੈਂ ਕਿਉਂ ਕਹਿ ਰਿਹਾ ਵੀ ਚੰਗਾ ਹੋਇਆ? ਚੰਗਾ ਇਸੇ ਕਰਕੇ ਹੋਇਆ ਨਾ ਬਾਈ ਜੀ ਕਿ ਇਹਨਾਂ ਨੂੰ ਅਕਲ ਆਊਗੀ, ਇਹਨਾਂ ਦੇ ਕੰਨਾਂ ਤੇ ਜੂੰ ਸਰਕੂਗੀ। ਜਦੋਂ ਪਾਕਿਸਤਾਨ ਹੁਣ ਮੈਂ ਇੱਕ ਭਾਰਤ ਦਾ ਸੈਨਿਕ ਹਾਂ, ਮੈਂ ਕਿਵੇਂ ਕਹਿ ਸਕਦਾ ਵੀ ਸਾਡੇ ਤੇ ਪਾਕਿਸਤਾਨ ਜਾਂ ਚਾਈਨਾ ਚੜ੍ਹਾਈ ਕਰੇ?
ਜੀ। ਹੂੰ
ਪਰ ਇੱਥੋਂ ਦੀ ਸੀਨਾ ਚੀਰ ਕੇ ਤਾਂ ਦੇਖੋ ਨਾ, ਜਿਹੜਾ ਕੋਈ ਵੀ ਫੌਜੀ ਇਹ ਕਿਸੇ ਨੂੰ ਕੁੱਟ ਦਿੰਦੇ ਆ ਕਿਸੇ ਨੂੰ।
ਹੂੰ
ਮੇਰਾ ਖੁਦ ਦਾ ਜਿਹੜਾ ਹੈਗਾ ਪਟਿਆਲਾ ਪੁਲਿਸ ਨੇ ਚਲਾਨ ਕੱਟਿਆ ਜੀ, ਸੀਟ ਬੈਲਟ ਮੇਰੀ ਲੱਗੀ ਹੋਈ ਆ, ਕਾਗਜ਼ ਪੱਤਰ ਮੇਰੇ ਪੂਰੇ ਆ, ਹਰੀ ਬੱਤੀਆਂ ਮੈਂ ਕ੍ਰਾਸ ਕਰ ਰਿਹਾ, ਰੈੱਡ ਦੇ ਵਿੱਚ ਨਹੀਂ ਹਰੀ ਬੱਤੀ ਕ੍ਰਾਸ ਕਰ ਰਿਹਾ।
ਠੀਕ ਹੈ। ਹੂੰ ਠੀਕ ਹੈ।
ਫੌਜੀ ਆਦਮੀ ਤਾਂ ਇੱਥੋਂ ਤੱਕ ਮਤਲਬ ਆਪਦਾ ਕਾਨੂੰਨ ਜਿਹੜਾ ਹੈਗਾ ਰੱਖਦੇ ਆ, ਰਿਸਪੈਕਟ ਕਰਦੇ ਆ ਉਹਦੀ।
ਡਿਸਪਲਿਨ ਹੁੰਦਾ ਹੈ, ਡਿਸਪਲਿਨ
ਤੇ ਮੈਨੂੰ ਘੇਰ ਕੇ ਕਹਿੰਦਾ ਜੀ ਤੂੰ ਰੈੱਡ ਬੱਤੀ ਤੋਂ ਆਇਆ। ਮੈਂ ਕਿਹਾ ਤੂੰ ਕੈਮਰੇ ਚੈੱਕ ਕਰਾ। ਮੁੜ ਕੇ ਜਦੋਂ ਮੇਰਾ ਚਲਾਨ ਕੱਟਿਆ, ਉਹ ਕੱਟਤਾ ਜੀ ਇਹਨਾਂ ਨੇ। ਮੇਰੇ ਨਾਲ ਬੱਚੇ ਸੀਗੇ, ਮੈਂ ਉੱਥੇ ਬੋਲਿਆ ਨਹੀਂ, ਬੱਚੇ ਵੀ ਕਹਿਣ ਲੱਗ ਗਏ ਵੀ ਯਾਰ ਕਿਉਂ ਇਹਨਾਂ ਨਾਲ ਬਹਿਸ ਕਰਦੇ ਹੋ। ਮੇਰਾ 2000 ਰੁਪਏ ਦਾ ਚਲਾਨ ਕੱਟਿਆ ਸੀਟ ਬੈਲਟ ਦਾ। ਮੈਂ ਕਹਿਣਾ ਅੱਜ ਵੀ ਮੇਰੇ ਕੋਲ ਚਲਾਨ ਦੀ ਪਰਚੀ ਪਈ ਆ, ਪਟਿਆਲੇ ਦੇ ਤੁਸੀਂ ਕੈਮਰੇ ਚੈੱਕ ਕਰਾ ਲਓ, ਜਿਹੜਾ ਹੈਗਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਵਾਲੇ ਉਹ ਜਿਹੜੇ ਹੈਗੇ ਆ। ਤੇ ਅੱਜ ਵੀ ਇਹ ਪਟਿਆਲਾ ਪੁਲਿਸ ਤਾਂ ਕਰਦੀ ਇੱਦਾਂ, ਤੇ ਇਹਨਾਂ ਨੇ ਕਰਨਲ ਕੁੱਟਣਾ ਜਾਂ ਬ੍ਰਿਗੇਡੀਅਰ ਕੁੱਟਣਾ ਇਹਨਾਂ ਲਈ ਕੁਝ ਵੀ ਨਹੀਂ ਹੈ ਬਾਈ ਜੀ, ਆਮ ਗੱਲ ਹੈ ਜੀ।
ਆਮ ਗੱਲ ਹੈ। ਮਤਲਬ ਜਿਹੜੇ ਫੌਜੀਆਂ ਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਫੌਜੀਆਂ ਨਾਲ ਜਾਣਬੁੱਝ ਕੇ ਕੁਝ ਕੀਤਾ ਜਾਂਦਾ? ਜੇ ਉਹ ਫੌਜੀ ਹੈ ਬੰਦਾ, ਪੁਲਿਸ ਜਾਣਬੁੱਝ ਕੇ ਕੁਝ ਕਰਦੀ ਫੌਜੀਆਂ ਨਾਲ?
ਬਾਈ ਜੀ ਦੇਖੋ, ਜਾਣਬੁੱਝ ਕੇ ਇਹ ਤਾਂ ਉਹ ਦੱਸ ਸਕਦੇ ਆ, ਹੋ ਸਕਦਾ।
ਜਾਂ ਤੁਹਾਨੂੰ ਪੁਲਿਸ ਇੱਜ਼ਤ ਦਿੰਦੀ ਹੈ ਜਦੋਂ ਜਾਂਦੇ ਹੋ ਕਿਤੇ ਆਉਂਦੇ ਹੋ?
ਮੈਂ ਕਹਿਣਾ ਬਾਈ ਜੀ ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਆ ਚੰਗੇ ਜਿਹੜੇ ਇੱਜ਼ਤ ਦਿੰਦੇ ਆ, ਪਰ ਵਿੱਚ ਇਹੋ ਜਿਹੇ ਉਹਨਾਂ ਦਾ ਪਤਾ ਨਹੀਂ ਫੌਜ ਨੇ ਕੀ ਮਾੜਾ ਕੀਤਾ, ਜਾਂ ਕਿਸੇ ਨੇ ਇੱਕ ਅੱਧੇ ਬੰਦੇ ਨੇ ਕੋਈ ਗਲਤੀ ਕੀਤੀ ਹੋਊਗੀ, ਜਾਂ ਕਿਸੇ ਨੇ ਗਾਲ ਦੁੱਪੜ ਕਰੀ ਹੋਊਗੀ, ਜਾਂ ਕੁਝ ਵੀ ਹੋ ਸਕਦਾ।
ਜੀ।
ਕੁਝ ਬੰਦੇ ਇਹੋ ਜਿਹੇ ਆ ਜਿਹੜੇ ਫੌਜ ਤੋਂ, ਹਾਲਾਂਕਿ ਬੈਲਟ ਬੰਦ ਉਹ ਆ, ਬੈਲਟ ਬੰਦ ਇਹ ਆ, ਤੇ ਜੇ ਬੈਲਟ ਬੰਦ ਉਹ ਕਹਿੰਦੇ ਹੁੰਦੇ ਸੱਪ ਨਾਲ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਤੇ ਜੇ ਕਿਤੇ ਫੌਜ ਤੇ ਪੁਲਿਸ ਆਹਮਣੇ ਸਾਹਮਣੇ ਹੋ ਜਾਂਦੀ ਹੈ, ਜਿਵੇਂ ਕਿ ਇੱਕ ਪਿੱਛੇ ਜੇ ਤੁਸੀਂ ਮੁਕਤਸਰ ਦੇ ਵਿੱਚ ਕੇਸ ਸੁਣਿਆ ਹੋਣਾ, ਜਿਹੜਾ ਕਿ ਫੌਜੀਆਂ ਦੇ ਪ੍ਰਤੀ ਬਹੁਤ ਭੱਦੀ ਸ਼ਬਦਾਵਲੀ ਬੋਲੀ ਸੀਗੀ ਇੱਕ ਇੰਸਪੈਕਟਰ ਨੇ, ਜਿਹੜਾ ਕਹਿੰਦਾ ਸੀਗਾ ਜੀ ਫੌਜੀਆਂ ਦੇ ਬੱਚੇ ਤਾਂ ਆਪਦੇ ਬੱਚੇ ਹੀ ਨਹੀਂ ਹੁੰਦੇ।
ਹੂੰ ਜੀ,
ਤੁਸੀਂ ਸੁਣਿਆ ਹੋਣਾ, ਬਹੁਤ ਕੇਸ ਚੱਲਿਆ ਸੀਗਾ। ਤਾਂ ਮੈਂ ਇਹ ਜਿਹੇ ਜਿਹੜੇ ਲੋਕ ਨੇ ਉਹਨਾਂ ਨੂੰ ਮੈਂ ਇਹਨਾਂ ਦੀ ਸਖਤ ਨਿੰਦਾ ਕਰਦਾ, ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਜਿਹੜੇ ਸਾਡੇ ਲੋਕ ਆ ਉਹਨਾਂ ਵੱਲੋਂ ਵੀ, ਜਥੇਬੰਦੀਆਂ ਵੱਲੋਂ ਵੀ, ਸਰਕਾਰ ਵੱਲੋਂ ਵੀ ਤੇ ਮਹਿਕਮੇ ਵੱਲੋਂ ਵੀ ਜਿਹੜੀ ਪੁਲਿਸ ਹੈ। ਤੇ ਨਹੀਂ ਕਿਸੇ ਦਿਨ ਐ ਨਾ ਹੋਵੇ ਕਿ ਜੇਕਰ ਕੋਈ ਉਹੋ ਜਿਹੇ ਦਿਮਾਗ ਦਾ, ਜਿਹੜੇ ਪਿੱਛੇ ਮੈਂ ਬ੍ਰਿਗੇਡੀਅਰਾਂ ਦੀ ਗੱਲ ਕਰੀ ਹੈ, ਜੇ ਉਹੋ ਜਿਹਾ ਕੋਈ ਬ੍ਰਿਗੇਡੀਅਰ ਆ ਜਾਂਦਾ ਤਾਂ ਫਿਰ ਇਹਨਾਂ ਨੂੰ ਭੱਜਿਆਂ ਨੂੰ ਰਾਹ ਨਹੀਂ ਥਿਆਉਣਾ।
ਠੀਕ ਹੈ।
ਕਿਉਂਕਿ ਅੱਜ ਦੇਖੋ ਫੌਜ ਕੋਲੇ ਕਿਹੜਾ ਅਸਲਾ ਨਹੀਂ ਹੈ ਤੇ ਪੁਲਿਸ ਕੋਲੇ ਕਿੰਨਾ ਕੁ ਹੁੰਦਾ?
ਜੀ।
ਇਹਨਾਂ ਨੂੰ ਤਾਂ ਇੱਕ ਗੈਂਗਸਟਰ ਮਾਰ ਕੇ ਚਲਾ ਜਾਂਦਾ।
ਹੂੰ
ਇਹ ਜਿਹੜਾ ਫੌਜੀ ਬੰਦੇ ਤੇ ਜਾਂ ਜਿਹੜੇ ਆਮ ਲੋਕ ਹੈ ਉਹਨਾਂ ਤੇ ਹੀ ਤਸ਼ੱਦਦ ਕਰ ਸਕਦੇ ਆ, ਪਰ ਜਿਹੜਾ ਕੋਈ ਨਸ਼ਾ ਤਸਕਰ ਹੈ, ਜਿਹੜਾ ਕੋਈ ਗੈਂਗਸਟਰ ਹੈ, ਜਿਹੜਾ ਕੋਈ ਵੱਡਾ ਕੋਈ ਅੱਤਵਾਦੀ ਹੈ, ਉਹਨਾਂ ਤੋਂ ਇਹ ਡਰ ਕੇ ਭੱਜਦੇ ਆ।
ਹੂੰ ਜੀ, ਹੂੰ
ਤੁਸੀਂ ਦੇਖਿਆ ਹੀ ਹੈ, ਕਿਉਂਕਿ ਪੁਲਿਸ ਕੀ ਨਹੀਂ ਕਰ ਸਕਦੀ। ਇਹਨਾਂ ਨੇ ਸਹੀ ਬੰਦੇ ਨੂੰ ਨਹੀਂ ਫੜਨਾ, ਪਰ ਇਹਨਾਂ ਨੇ ਜਿਹੜਾ ਕੋਈ ਇੱਜ਼ਤਦਾਰ ਬੰਦਾ ਜਾਂ ਉਹਨੂੰ ਜ਼ਰੂਰ ਤੰਗ ਕਰਨਾ, ਕਿਉਂਕਿ ਇਹਨੇ ਕਿਹੜਾ ਬੋਲਣਾ।
ਜੀ, ਹੂੰ। ਅੱਛਾ, ਇੰਨਾ ਕੁਝ ਜਾਣਦੇ ਹੋਏ ਵੀ ਕਿ ਜਿਹੜੀ ਫੌਜ ਹੈ ਉਹ ਤਾਂ ਵੈਸੇ ਲੋਕਾਂ ਨੂੰ ਵੀ ਪਤਾ ਕਿ ਫੌਜ ਹੈ ਜਿਹੜੀ ਉਹ ਦੇਸ਼ ਪੱਧਰ ਦੀ ਹੈ, ਜਿਹੜੇ ਪੁਲਿਸ ਹੈ ਉਹ ਸੂਬੇ ਦੀ ਹੈ, ਫਿਰ ਵੀ ਫੌਜ ਨਾਲ ਐ ਪੰਗਾ ਲੈਣਾ, ਸ਼ਰੇਆਮ ਕੁੱਟਣਾ, ਉਹਨਾਂ ਨੇ I card ਵੀ ਦਿਖਾਇਆ ਕਿ ਮੈਂ ਮਤਲਬ ਕਰਨ ਵਾਲਾ, ਫਿਰ ਵੀ ਕਹਿੰਦੇ ਕਿ ਚਲਾ ਕੇ ਮਾਰਦੇ I card, ਇਹ ਕੁਝ ਕਰਨਾ ਮਤਲਬ ਕੁਝ ਜਾਣਦੇ ਹੋਏ ਵੀ ਸਾਰਾ ਕੁਝ।
ਬਾਈ ਜੀ, ਮੈਂ ਇਹੀ ਤਾਂ ਰੋਣਾ ਰੋ ਰਿਹਾ, ਮੇਰੇ ਨਾਲ ਖੁਦ ਨਾਲ ਵੀ ਇਹੀ ਗੱਲ ਵਾਪਰੀ ਆ।
ਹੂੰ
ਮੈਂ ਕਿਸੇ ਬੰਦੇ ਨੂੰ, ਮੈਂ ਔਨ ਸਰਵਿਸ ਸੀਗਾ, ਮੈਂ ਇੱਕ ਬੰਦੇ ਨੂੰ ਦਿਖਾਇਆ I card, ਮੈਨੂੰ ਕਹਿੰਦਾ ਤੇਰੇ ਵਰਗੇ 20 ਦੇਖੇ ਆ।
ਜੀ, ਅੱਛਾ, ਐਂ ਕਹਿੰਦੇ ਆ।
ਇਹਨਾਂ ਦਾ ਸ਼ਬਦ ਮੂਹਰੋਂ ਇਹ ਹੁੰਦੇ ਆ ਕਿ ਤੇਰੇ ਵਰਗੇ 20 ਦੇਖੇ ਆ, ਕਿਉਂਕਿ ਪਾਵਰਾਂ ਹੀ ਇੰਨੀਆਂ ਦੇਤੀਆਂ।
ਹੂੰ ਹੂੰ ਹੂੰ
ਕਰਨਲ ਇੱਕ SSP rank ਦਾ ਬੰਦਾ ਹੁੰਦਾ, ਕਰਨਲ ਦੇ ਥੱਲੇ 1200 ਬੰਦਾ ਹੁੰਦਾ।
ਜੀ, ਠੀਕ ਹੈ। ਕਰਨਲ ਥੱਲੇ।
ਕਰਨਲ ਦੇ ਥੱਲੇ 12, ਇੱਕ ਯੂਨਿਟ ਹੁੰਦੀ ਹੈ ਬਾਈ ਜੀ, ਯੂਨਿਟ ਦੇ ਵਿੱਚ 1200, 1000, 1200 ਤੋਂ ਉੱਤੇ ਬੰਦਾ ਹੁੰਦਾ, ਤੇ ਜਿਹਦੇ ਥੱਲੇ ਇੱਕ ਯੂਨਿਟ ਹੈ ਤੇ ਉਹ ਕੀ ਨਹੀਂ ਕਰ ਸਕਦਾ।
ਹੂੰ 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 ਹੂੰ
1200 ਬੰਦਾ ਜਿਹਦੇ ਕੋਲੇ ਅਸਲਾ ਹੈ, ਜਿਹੜਾ ਇੱਕ ਪਾਕਿਸਤਾਨ ਦੇ ਨਾਲ ਲੜਾਈ ਲੜ ਸਕਦਾ ਹੈ, ਗ੍ਰਨੇਡ ਉਹਦੇ ਕੋਲੇ ਆ, AK-47, ਇਨਸਾਸ, SLR, LMG ਸਾਰੀਆਂ ਗੰਨਾਂ ਉਹਦੇ ਕੋਲੇ ਆ, ਫੋਰਸ ਉਹਦੇ ਕੋਲੇ ਆ, ਕੀ ਨਹੀਂ ਕਰ ਸਕਦਾ ਉਹ?
ਹੂੰ ਜੀ, ਹੂੰ ਠੀਕ ਹੈ। ਹੂੰ ਹੂੰ ਟੈਂਕ ਵੀ ਹੋਣਗੇ ਉਹਦੇ ਕੋਲ ਤਾਂ।
ਬਿਲਕੁਲ ਜੀ, ਜਿਹੜੀ ਟੈਂਕਾਂ ਵਾਲੀ ਯੂਨਿਟ ਆ ਉਹਦੇ ਕੋਲੇ ਟੈਂਕ ਵੀ ਹੈਗੇ ਆ, ਮੋਟਰਾਂ ਵੀ ਹੈਗੀਆਂ, ਗ੍ਰਨੇਡ ਵੀ ਹੈ ਉਹਦੇ ਕੋਲੇ।
ਹੂੰ ਹੂੰ ਠੀਕ ਹੈ।
ਅਸਲਾ ਇੰਨਾ ਕੁ ਹੈ ਕਿ ਗੱਲ ਕਰੋ ਇਹ ਹੈ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ।
ਹੂੰ ਹੂੰ
ਐਂਡ ਦੇ ਉੱਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ, ਸਾਨੂੰ ਸ਼ਾਂਤੀਪੂਰਵਕ ਰਹਿਣ ਦਿੱਤਾ ਜਾਵੇ।
ਜੀ, ਹੂੰ
ਮੈਂ ਫੇਰ ਕਹਿਣਾ ਇੱਕ ਵਾਰ ਕਿ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਸਾਰੇ ਫੌਜੀ ਚੰਗੇ ਨਹੀਂ ਹੁੰਦੇ, ਪਰ ਜੇ ਕੋਈ ਚੰਗਾ ਤਾਂ ਉਹਨੂੰ ਚੰਗਾ ਬਣ ਕੇ ਰਹਿਣ ਦਿੱਤਾ ਜਾਵੇ, ਨਹੀਂ ਤਾਂ ਕਿਸੇ ਦਿਨ ਐ ਨਾ ਹੋਵੇ ਕਿ ਫੌਜ ਤੇ ਪੁਲਿਸ ਆਹਮਣੇ ਸਾਹਮਣੇ ਹੋਵੇ।
ਹੂੰ ਹੂੰ। ਤੇ ਅੱਛਾ, ਇੱਕ ਹੋਰ ਆ ਜਿਹੜਾ ਹੁਣ ਜਿਹੜਾ ਕੁਝ ਵਾਪਰਿਆ ਉਸ ਤੋਂ ਬਾਅਦ ਜਿਹੜੇ ਫੌਜ ਦੇ ਪਰਿਵਾਰ ਆ ਉਹਨਾਂ ਦਾ ਕਰਨਲ ਦਾ ਪਰਿਵਾਰ ਆ, ਉਹ ਕਹਿੰਦਾ ਕਿ ਹੁਣ ਸਾਡੇ ਤੋਂ ਮਾਫੀਆਂ ਮੰਗੀਆਂ ਜਾ ਰਹੀਆਂ ਨੇ ਕਿ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਕੀ ਲੱਗਦਾ ਫਿਰ ਮਾਫ ਕਰ ਦੇਣਾ ਚਾਹੀਦਾ ਜੇ ਗਲਤੀ ਹੋ ਗਈ ਤਾਂ?
ਬਾਈ ਜੀ, ਜੇ ਤਾਂ ਜ਼ਮੀਰ ਜਾਗਦੀ ਹੋਈ ਫਿਰ ਤਾਂ ਨਹੀਂ ਮਾਫ ਕਰਨਾ ਚਾਹੀਦਾ।
ਹੂੰ ਹੂੰ
ਜੇ ਉਹਨਾਂ ਨੇ ਕੁੱਟ ਖਾ ਕੇ ਘਰੇ ਵੜਨਾ ਤੇ ਜਿਹੜੇ ਸਾਡੇ ਕਰਨਲ ਜਨਰਲ ਆ, ਮੈਂ ਪਹਿਲਾਂ ਹੀ ਕਿਹਾ ਕਿ ਅੱਜ ਕਰਨਲ ਨੂੰ ਕੁੱਟਿਆ, ਦੇਖੋ ਸਿਪਾਹੀ ਨਾਇਕ ਹੌਲਦਾਰ ਰੋਜ਼ ਕੁੱਟਦੇ ਆ, ਤੇ ਜੇ ਉਹਨਾਂ ਨੇ ਜਰਨਲ ਤੱਕ ਇਹਨਾਂ ਨੂੰ ਕਟਵਾਉਣ ਲਈ ਭੋਜਨ, ਕਿਉਂ ਅੱਜ ਇਹਨਾਂ ਨੂੰ ਮਾਫ ਕਰ ਦੇਣਗੇ, ਕੱਲ ਨੂੰ ਦੂਜਾ ਕਹਿ ਕੇ ਮਾਫੀ ਮੰਗ ਲੂਗਾ।
ਜੀ ਜੀ
ਮੈਂ ਕਹਿਣਾ ਲੈ ਵੀ ਮੈਨੂੰ ਕਿਸੇ ਨੂੰ ਵੀ ਕਹਿ ਦਿਓ ਤੁਸੀਂ, ਹਾਲਾਂਕਿ ਮੈਂ ਇਸ ਹੱਕ 'ਚ ਨਹੀਂ ਵੀ ਮੈਂ ਕਿਸੇ ਅਧਿਕਾਰੀ ਦੇ ਥੱਪੜ ਮਾਰਾਂ।
ਜੀ।
ਮੈਂ ਕਹਿਣਾ ਅੱਜ ਕਿਸੇ ਵੀ ਅਧਿਕਾਰੀ ਦੇ ਮੈਨੂੰ ਸ਼ਰੇਆਮ ਖੜ ਕੇ ਵੀਡੀਓ ਦੇ ਵਿੱਚ ਆ ਕੇ ਆਪਣੇ ਚੈਨਲ ਤੇ ਵਾਇਰਲ ਕਰ ਲੈਣ ਦਿਓ, ਮੀਡੀਆ ਦੇ ਵਿੱਚ ਵਾਇਰਲ ਕਰ ਲੈਣ ਦਿਓ, ਮੈਂ ਥੱਪੜ ਮਾਰ ਲੈਣਾ, ਮੈਂ ਪੈਰੀਂ ਪੈ ਕੇ ਮਾਫੀ ਮੰਗ ਲੂੰਗਾ, ਤੇ ਫਿਰ ਮਾਫ ਕਰ ਦੇਣਾ ਚਾਹੀਦਾ ਨਹੀਂ, ਕਿਉਂਕਿ ਉਹਨੇ ਗਲਤੀ ਕੀਤੀ। ਦੇਖੋ, ਇੱਕ ਮੇਰੇ ਨਾਲ ਦਾ ਇੱਕ ਨੌਕਰੀ ਕਰਦਾ ਸੀਗਾ ਬੰਦਾ, ਤਾਂ ਉਹਦਾ ਚਲਾਨ ਕੱਟਿਆ ਗਿਆ।
ਜੀ।
ਜਦੋਂ ਚਲਾਨ ਉਹ ਭਰਨ ਗਿਆ ਨਾ ਬਾਈ ਜੀ, ਤਾਂ ਜੱਜ ਸਾਹਿਬ ਕਹਿੰਦਾ ਵੀ ਚੱਕ ਤੈਨੂੰ 500 ਰੁਪਿਆ ਜੁਰਮਾਨਾ।
ਠੀਕ ਹੈ।
500 ਰੁਪਿਆ ਉਹਨੂੰ ਜੁਰਮਾਨਾ ਕਰਕੇ ਕਹਿੰਦਾ ਵੀ ਬੱਚੇ ਕੰਮ ਕੀ ਕਰਦਾ? ਕਹਿੰਦਾ ਜੀ ਮੈਂ ਫੌਜੀ ਹਾਂ ਤੇ ਹੁਣ ਆ ਕੇ ਦੁਬਾਰੇ ਨੌਕਰੀ ਕਰਦਾ। ਕਹਿੰਦਾ ਚੱਕ 1000 ਭਰੇਗਾ।
ਅੱਛਾ।
ਕਾਰਨ ਬਾਈ ਜੀ ਇਹ ਹੈ ਕਿ ਉਹ ਪੜ੍ਹਿਆ ਲਿਖਿਆ ਸਮਝਦਾਰ ਹੈ। ਇੱਕ ਜਿਹੜਾ ਇੰਸਪੈਕਟਰ ਹੈ, ASI ਆ, ਉਹ ਪੜ੍ਹਿਆ ਲਿਖਿਆ ਸਮਝਦਾਰ ਹੈ, ਉਹਨੂੰ ਇੰਨੀ ਸੂਝ-ਬੂਝ ਹੈਗੀ ਆ।
ਜੀ।
ਆਪਾਂ ਅਨਪੜ੍ਹ ਬੰਦਾ ਕਹਿ ਦਈਏ ਗਲਤੀ ਕਰੇ, ਉਹਨੂੰ ਆਪਾਂ ਮਾਫ ਕਰ ਦਈਏ, ਪਰ ਇੱਕ ਇੰਸਪੈਕਟਰ ਰੈਂਕ ਦਾ ਬੰਦਾ SHO ਗਲਤੀ ਕਰੇ, DSP ਗਲਤੀ ਕਰੇ, ਹੁਣ ਉਹ ਇੰਸਪੈਕਟਰ ਹੈ, ਉਹ DSP ਸੀਗੇ ਜਾਂ ਇੰਸਪੈਕਟਰ ਸੀਗੇ ਜਾਂ SHO ਸੀ, ਉਹ ਵੀ ਤਿੰਨ ਚਾਰ ਸੀ, ਇੱਕ ਜਣਾ ਤਾਂ ਸਿਆਣਾ ਹੋ ਸਕਦਾ ਸੀ।
ਜੀ। ਉਹ ਵੀ ਤਿੰਨ ਚਾਰ ਨੇ
ਜਿਹੜੀਆਂ ਉਹ ਕਹਿੰਦੇ ਇਹਨਾਂ ਨੇ ਗਾਲਾਂ ਕੱਢੀਆਂ, ਇੱਕ ਬੰਦਾ ਗਾਲਾਂ ਕੱਢ ਦੂ, ਉਹ 12 ਜਣੇ ਆ, 12 ਸਸਪੈਂਡ ਕਰੇ ਆ ਨਾ, 12 ਸਸਪੈਂਡ ਕਰੇ ਤੇ 12 ਬੰਦੇ ਕਿਵੇਂ ਗਾਲਾਂ ਕੱਢ ਦੇਣਗੇ ਬਾਈ ਜੀ?
ਜੀ।
12 ਬੰਦੇ ਮਤਲਬ ਜੇ ਇੱਕ ਪਾਸੇ ਕੁੱਟਣ ਵਾਲੇ ਆ, ਹਾਂ ਹੋ ਸਕਦਾ ਕਿ ਜਦੋਂ ਉਹਦੇ ਕੁੱਟ ਪੈ ਰਹੀ ਹੋਵੇ ਫਿਰ ਤਾਂ ਬੰਦਾ ਗਾਲ ਵੀ ਕੱਢ ਸਕਦਾ ਹੈ।
ਅੱਛਾ, ਇੱਕ ਜਿਹੜਾ ਵੱਡਾ ਆਰੋਪ ਉਹ ਹੋਇਆ ਕਿ ਉਹ ਕਹਿੰਦੇ ਕਿ ਸ਼ਰਾਬ ਪੀ ਰਹੇ ਸੀ, ਗਲਤ ਪਾਰਕਿੰਗ ਕਰਕੇ ਸ਼ਰਾਬ ਪੀ ਰਹੇ ਸੀ, ਜਿਹੜੀ ਕਿ ਉੱਥੇ ਅਲਾਉਡ ਨਹੀਂ ਹੈਗੀ।
ਬਾਈ ਜੀ ਚੈੱਕ ਕਰਾਉਣਾ ਸੀ ਮੁਲਾਜ਼ਾ, ਮੈਨੂੰ ਤਾਂ ਲੱਗਦੀ ਹੈ ਸਾਰੇ ਪੁਲਿਸ ਵਾਲਿਆਂ ਦੀ ਪੀਤੀ ਹੋਣੀ ਆ। ਤੁਸੀਂ ਕੋਈ ਵੀ ਜਿਹੜਾ ਬੰਦਾ ਅੰਮ੍ਰਿਤਧਾਰੀ ਆ ਜਾਂ ਜਿਹੜਾ ਜਮਾ ਹੀ ਨਹੀਂ ਪੀਂਦਾ, ਉਹਦੀ ਡਰਿੰਕ ਰਾਤ ਨੂੰ ਨਹੀਂ ਕੀਤੀ ਹੁੰਦੀ 100%।
ਜੀ।
ਤੁਸੀਂ ਜਿਹਦਾ ਮਰਜ਼ੀ ਮੁਲਾਜ਼ਾ ਕਰਾ ਲਓ, ਪੁਲਿਸ ਵਾਲਿਆਂ ਦੀ ਵੀ ਸ਼ਰਾਬ ਪੀਤੀ ਹੁੰਦੀ ਆ। ਪਰ ਇੱਕ ਕਰਨਲ ਰੈਂਕ ਦਾ ਦਾਰੂ ਪੀਵੇ ਬੰਦਾ, ਉਹ ਵੀ ਇੱਕ ਜਿਹੜਾ ਜਿਹਦੇ ਥੱਲੇ 1200 ਬੰਦਾ ਹੈ, ਤੇ ਮੈਂ ਮੰਨਦਾ ਨਹੀਂ, ਇਹ ਮੰਨਣਯੋਗ ਗੱਲ ਨਹੀਂ ਹੈਗੀ ਆ ਕਿ ਉਹਨੇ ਰਾਤ ਨੂੰ, ਕਿਉਂਕਿ ਦੇਖੋ ਜਦੋਂ ਭੁੱਖ ਲੱਗੀ ਹੁੰਦੀ ਆ ਬੰਦਾ ਖੜ੍ਹ ਕੇ ਰੋਟੀ ਪਾਣੀ ਤਾਂ ਖਾ ਲੈਂਦਾ, ਪਰ ਇੱਕ ਕਰਨਲ ਦੇਖੋ ਜਿਹੜਾ ਕਰਨਲ ਰੈਂਕ ਜਾਂ ਕੈਪਟਨ ਰੈਂਕ ਹੁੰਦਾ ਨਾ ਫੌਜ ਦੇ ਵਿੱਚ ਬਾਈ ਜੀ, ਉਹ ਮਰ ਜੂਗਾ, ਥੱਲੇ ਬੇਹੋਸ਼ ਹੋ ਕੇ ਡਿੱਗ ਪਊਗਾ, ਉਹ ਥੱਲੇ ਧਰਤੀ ਤੇ ਵੀ ਬਹਿੰਦਾ ਨਹੀਂ, ਉਹ ਇੱਕ ਪੜ੍ਹਿਆ ਲਿਖਿਆ ਇਨਸਾਨ ਮੰਨਿਆ ਜਾਂਦਾ।
ਜੀ ਜੀ। ਠੀਕ ਹੈ।
ਉਹ ਥੱਲੇ ਤੁਸੀਂ ਇੱਟ ਦੇ ਉੱਤੇ, ਤੁਸੀਂ ਅੱਜ ਤੱਕ ਕਿਸੇ ਕਰਨਲ ਦੀ, ਕਿਸੇ ਜਰਨਲ ਦੀ, ਕਿਸੇ ਕੈਪਟਨ ਦੀ ਮੈਨੂੰ ਵੀਡੀਓ ਫੋਟੋ ਦਿਖਾ ਦਿਓ ਕਿ ਉਹ ਥੱਲੇ ਧਰਤੀ ਤੇ ਬੈਠਾ, ਬਹਿੰਦੇ ਨਹੀਂ, ਉਹ ਮਰ ਜਾਣਗੇ।
ਠੀਕ ਹੈ।
ਤੇ ਉਹ ਬੰਦਾ ਦਾਰੂ ਕਿਵੇਂ ਪੀ ਸਕਦਾ? ਇੱਕ ਕਰਨਲ ਰੈਂਕ ਦਾ ਬੰਦਾ ਬਾਹਰ ਖੜਾ ਹੋ ਕੇ ਦਾਰੂ ਕਿਵੇਂ ਪੀਊ? ਹੋ ਸਕਦਾ ਉਹ ਪੜਦੇ, ਜੇ ਪੀਂਦਾ ਵੀ ਹੋਇਆ ਤਾਂ ਪਰਦੇ ਨਾਲ ਆਪਣੀ ਗੱਡੀ ਚਲਾ ਸਕਦਾ, ਪਰ ਬਾਹਰ ਖੜਾ ਹੋ ਕੇ ਦਾਰੂ ਪੀਵੇ ਮੰਨਣਯੋਗ ਗੱਲ ਨਹੀਂ ਬਾਈ ਜੀ।
ਜੀ। ਇਹ ਮੰਨਣਗੇ।
ਹਾਂਜੀ
ਅੱਛਾ, ਹੁਣ ਕਿਸ ਤਰੀਕੇ ਦੀ ਕਾਰਵਾਈ ਦੀ ਜਿਹੜੀ ਮੰਗ ਆ ਜਿਹੜੇ ਪੂਰੇ ਪੰਜਾਬ ਦੇ ਵਿੱਚ, ਜਿਵੇਂ ਤੁਹਾਨੂੰ ਦੇਖ ਰਹੇ ਆ ਕਿ ਤੁਹਾਨੂੰ ਕੀ ਲੱਗਦਾ ਕਿ ਕਿਹੜੀ ਕਾਰਵਾਈ ਉਹਨਾਂ ਉੱਤੇ ਹੋਣੀ ਚਾਹੀਦੀ ਹੈ ਜਾਂ ਕਿਹੜੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਹਦੀ?
ਬਾਈ ਜੀ, ਡਿਸਮਿਸ ਹੋਣੇ ਚਾਹੀਦੇ ਆ, ਇਹ ਤੋਂ ਥੱਲੇ ਕੋਈ ਸਜ਼ਾ ਨਹੀਂ। ਡਿਸਮਿਸ ਹੋ ਕੇ ਦੁਬਾਰਾ ਉਹ ਜ਼ਿੰਦਗੀ ਦੇ ਵਿੱਚ ਬਹਾਲ ਨਹੀਂ ਹੋਣੇ ਚਾਹੀਦੇ।
ਠੀਕ ਹੈ।
ਜੇਕਰ ਫੌਜ ਨੇ ਆਪਣੀ ਜਿਹੜੀ ਇੱਜ਼ਤ ਆ ਉਹ ਬਰਕਰਾਰ ਰੱਖਣੀ ਹੈ, ਜੇਕਰ ਜਿਹੜੇ ਕਰਨਲ ਆ, ਬ੍ਰਿਗੇਡੀਅਰ ਆ, ਜੇ ਉਹਨਾਂ ਦੀਆਂ ਜ਼ਮੀਰਾਂ ਜਾਗਦੀਆਂ, ਜੇ ਉਹਨਾਂ ਨੇ ਦੁਬਾਰਾ ਇੱਜ਼ਤ ਨੂੰ ਬਰਕਰਾਰ ਰੱਖਣਾ ਤਾਂ ਡਿਸਮਿਸ ਤੇ ਦੁਬਾਰਾ ਬਹਾਲ ਨਹੀਂ, ਤੇ ਨਹੀਂ ਤਾਂ ਮਾਫੀ ਵੀ ਦੇ ਸਕਦੇ, ਕੁਝ ਵੀ ਕਰ ਸਕਦੇ ਬਾਈ ਜੀ।
ਕੁਝ ਵੀ ਕਰ ਸਕਦੇ ਜੀ। ਬਹੁਤ ਬਹੁਤ ਧੰਨਵਾਦ ਜੀ।
Thank you ਬਾਈ ਜੀ, ਸਾਰਿਆਂ ਦਾ ਧੰਨਵਾਦ ਬਾਈ ਜੀ।
ਜੀ ਜੀ। ਤਾਂ ਗੱਲਬਾਤ ਕੀਤੀ ਚਮਕੌਰ ਸਿੰਘ ਸਾਬਕਾ ਸੈਨਿਕ, ਉਹਨਾਂ ਨੇ ਸਮਝਾਇਆ ਸਾਰਾ ਕੁਝ ਕਿ ਕਿਵੇਂ ਪੁਰਾਣੇ ਸਮਿਆਂ ਦੇ ਵਿੱਚ ਜੋ ਜੋ ਹਾਲਾਤ ਵਾਪਰੇ, ਜਿਵੇਂ ਇਹ ਘਟਨਾ ਵਾਪਰੀ ਤਾਂ ਉਹਨਾਂ ਦਾ ਕੀ ਕੀ ਜਵਾਬ ਮਿਲਿਆ, ਤੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਘੱਟੋ ਘੱਟ ਜਿਹੜੀ ਸਜ਼ਾ ਹੈ ਉਹ ਡਿਸਮਿਸ ਹੋਣਾ ਚਾਹੀਦਾ, ਫਿਰ ਜਿਹੜੀ ਫੌਜ ਦੀ ਇੱਜ਼ਤ ਆ ਉਹ ਬਰਕਰਾਰ ਰਹੇਗੀ, ਫਿਰ ਜਿਹੜੇ ਲੋਕ ਨੇ ਉਹ ਫੌਜੀਆਂ ਨੂੰ ਸਲੂਟ ਉਸੇ ਤਰ੍ਹਾਂ ਮਾਰਦੇ ਰਹਿਣਗੇ। ਉਮੀਦ ਕਰਦੇ ਹਾਂ ਕਿ ਸਰਕਾਰ ਇਸ ਦੇ ਉੱਤੇ ਠੋਸ ਕਾਰਵਾਈ ਕਰੂਗੀ। ਦੇਖਦੇ ਰਹੋ Lok Awaz TV. ਧੰਨਵਾਦ।